ਪੰਜਾਬ ਕੈਬਨਿਟ ਨੇ ਅੱਜ ਛੇ ਅਹਿਮ ਫੈਸਲੇ ਕੀਤੇ ਨੇ। ਇਹਨਾਂ ਫੈਸਲਿਆਂ ਵਿੱਚ ਮੁਲਾਜ਼ਮਾਂ ਜਾਂ ਦੂਸਰੇ ਨਾਂ ਨਾਲ ਤੁਸੀਂ ਕਹਿ ਲਓ ਮੈਡੀਕਲ ਖੇਤਰ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦੀ ਰਿਟਾਇਰਮੈਂਟ ਏਜ ਵਿੱਚ ਵਾਧਾ ਕੀਤਾ ਹੈ। ਉਹ ਵਾਧਾ ਕਰਨ ਦਾ ਕਾਰਨ ਦੱਸਿਆ ਗਿਆ ਵੀ ਮੈਡੀਕਲ ਪ੍ਰੋਫੈਸਰ ਤੇ ਸਪੈਸ਼ਲਿਸਟ ਡਾਕਟਰ ਜਿਹੜੇ, ਉਹਨਾਂ ਦੀ ਘਾਟ ਕਰਕੇ ਉਹਨਾਂ ਦੀ ਰਿਟਾਇਰਮੈਂਟ ਏਜ ਵਧਾਈ ਹੈ। ਪਹਿਲੇ ਮਾਮਲੇ ਵਿੱਚ ਜਿਹੜੇ ਮੈਡੀਕਲ ਕਾਲਜਾਂ ਦੇ ਪ੍ਰੋਫੈਸਰ ਨੇ, ਜਿਨ੍ਹਾਂ ਦੀ ਪਹਿਲਾਂ ਰਿਟਾਇਰਮੈਂਟ ਏਜ ਬਾਹਠ ਸਾਲ ਹੁੰਦੀ ਸੀ, ਉਹਨਾਂ ਦੀ ਰਿਟਾਇਰਮੈਂਟ ਏਜ ਵਿੱਚ ਤਿੰਨ ਸਾਲ ਦਾ ਵਾਧਾ ਕਰਕੇ ਪੈਂਹਠ ਸਾਲ ਕਰ ਦਿੱਤੀ ਹੈ। ਹੁਣ ਮੈਡੀਕਲ ਕਾਲਜਾਂ ਦੇ ਪ੍ਰੋਫੈਸਰ ਪੈਂਹਠ ਸਾਲਾਂ ਦੀ ਉਮਰ ਤੇ ਜਾ ਕੇ ਰਿਟਾਇਰ ਹੋਣਗੇ ਔਰ ਤਿੰਨ ਸਾਲ ਦੇ ਵਾਧੇ ਨਾਲ ਇਹ ਗੱਲ ਕਹੀ ਗਈ ਹੈ ਪੰਜਾਬ ਸਰਕਾਰ ਵੱਲੋਂ ਵੀ ਇਹਦੇ ਨਾਲ ਜਿਹੜੀਆਂ ਵੱਡੇ ਪੱਧਰ ਤੇ ਪੋਸਟਾਂ ਖਾਲੀ ਸੀ ਔਰ ਇਹਦੇ ਨਾਲ ਜਿਹੜੇ ਇਹ ਮੈਡੀਕਲ ਪ੍ਰੋਫੈਸਰ ਸੀ, ਪੜ੍ਹਾਉਣ ਵਾਲੇ ਜਿਹੜੇ ਪ੍ਰੋਫੈਸਰ ਸੀ, ਇਹਨਾਂ ਦੀ ਗਿਣਤੀ ਘੱਟ ਹੋਣ ਕਾਰਨ ਵੱਡੇ ਪੱਧਰ ਤੇ ਮੁਸ਼ਕਲ ਆ ਰਹੀ ਸੀ। ਔਰ ਇਹ ਵੀ ਗੱਲ ਕਹੀ ਗਈ ਹੈ ਵੀ ਬਾਹਠ ਸਾਲ ਤੋਂ ਪੈਂਹਠ ਸਾਲ ਰਿਟਾਇਰਮੈਂਟ ਏਜ ਕਰਨ ਨਾਲ ਘੱਟੋ ਘੱਟ ਇਕਤਾਲੀ ਮੈਡੀਕਲ ਅਫਸਰਾਂ ਦੀਆਂ ਜਿਹੜੀਆਂ ਪ੍ਰੋਫੈਸਰਾਂ ਦੀਆਂ ਜਿਹੜੀਆਂ ਪੋਸਟਾਂ ਨੇੜੇ ਭਵਿੱਖ ਵਿੱਚ ਖਾਲੀ ਹੋ ਰਹੀਆਂ ਸੀ, ਉਹ ਹੁਣ ਖਾਲੀ ਨਹੀਂ ਹੋਣਗੀਆਂ, ਉਹ ਰਿਟਾਇਰ ਨਹੀਂ ਹੋਣਗੇ ਤੇ ਉਹਦੇ ਨਾਲ ਮੈਡੀਕਲ ਕਾਲਜਾਂ ਵਿੱਚ ਵੱਡੇ ਪੱਧਰ ਤੇ ਪੜ੍ਹਾਈ ਦਾ ਪ੍ਰਬੰਧ ਜਿਹੜਾ ਬੈਟਰ ਹੋਊਗਾ। ਇਸੇ ਤਰ੍ਹਾਂ ਦੂਸਰਾ ਫੈਸਲਾ ਵੀ ਮੈਡੀਕਲ ਖੇਤਰ ਨਾਲ ਸੰਬੰਧਿਤ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਬਾਰੇ ਕੈਬਨਿਟ ਨੇ ਕੀਤਾ। ਕੈਬਨਿਟ ਨੇ ਹੁਣ ਸਪੈਸ਼ਲਿਸਟ ਡਾਕਟਰ ਜਿਹੜੇ ਨੇ, ਜਿਨ੍ਹਾਂ ਦੀ ਪਹਿਲੋਂ ਰਿਟਾਇਰਮੈਂਟ ਏਜ ਅਠਵੰਜਾ ਸਾਲ ਸੀ, ਉਹ ਪੈਂਹਠ ਸਾਲ ਕਰਨ ਦਾ ਜਿਹੜਾ ਆ ਫੈਸਲਾ ਲਿਆ। ਪਰ ਇਹ ਨਹੀਂ ਸਿੱਧੇ ਤੌਰ ਤੇ ਕਹਿ ਸਕਦੇ ਵੀ ਉਹਨਾਂ ਦੀ ਏਜ ਅਠਵੰਜਾ ਸਾਲ ਤੋਂ ਪੈਂਹਠ ਸਾਲ ਕਰਤੀ ਰਿਟਾਇਰਮੈਂਟ ਏਜ। ਇਹਦੇ ਵਿੱਚ ਇਹ ਗੱਲ ਕਹੀ ਗਈ ਹੈ, ਕੈਬਨਿਟ ਨੇ ਜੋ ਫੈਸਲਾ ਕੀਤਾ ਵੀ ਜਿਹੜੇ ਸਪੈਸ਼ਲਿਸਟ ਡਾਕਟਰਾਂ ਨੇ ਅਠਵੰਜਾ ਸਾਲ ਦੀ ਉਮਰ ਵਿੱਚ ਰਿਟਾਇਰ ਹੋਣਾ ਸੀ, ਹੁਣ ਉਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਪੈਂਹਠ ਸਾਲ ਦੀ ਉਮਰ ਤੱਕ ਠੇਕਾ ਸਿਸਟਮ ਰਾਹੀਂ ਨਿਯੁਕਤ ਕੀਤਾ ਜਾਊਗਾ। ਭਾਵ ਉਹ ਅਠਵੰਜਾ ਸਾਲ ਤੋਂ ਲੈ ਕੇ ਪੈਂਹਠ ਸਾਲ ਤੱਕ ਸੱਤ ਸਾਲ ਜਿਹੜੀ ਨੌਕਰੀ ਕਰਨਗੇ, ਉਹ ਕੰਟਰੈਕਟ ਦੇ ਆਧਾਰ ਤੇ ਹੋਣਗੇ ਔਰ ਉਹਨਾਂ ਨੂੰ ਲਾਸਟ ਡਰਾਨ ਪੇ ਦੇ ਆਧਾਰ ਤੇ ਦੁਬਾਰਾ ਉਹਨਾਂ ਦੀ ਨਿਯੁਕਤੀ ਕਰਕੇ ਤੇ ਉਹਨਾਂ ਨੂੰ ਨੌਕਰੀ 'ਚ ਕੰਟੀਨਿਊ ਕੀਤਾ ਜਾਊਗਾ। ਸੋ ਹੁਣ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਉਹ ਅਠਵੰਜਾ ਸਾਲ ਦੀ ਉਮਰ 'ਚ ਰਿਟਾਇਰ ਹੋਣ ਤੋਂ ਬਾਅਦ ਪੈਂਹਠ ਸਾਲ ਦੀ ਉਮਰ ਤੱਕ, ਭਾਵ ਸੱਤ ਸਾਲ ਕੰਟਰੈਕਟ ਆਧਾਰ ਤੇ ਲਾਸਟ ਪੇ ਲੈ ਕੇ ਤੇ ਨੌਕਰੀਆਂ ਕਰ ਸਕਣਗੇ। ਇੱਕ ਹੋਰ ਬਹੁਤ ਵੱਡਾ ਫੈਸਲਾ ਕੀਤਾ ਪੰਜਾਬ ਕੈਬਨਿਟ ਨੇ। ਇਹਦੇ ਬਾਰੇ ਮੁਸ਼ਕਲ ਵੀ ਆ ਰਹੀ ਸੀ। ਇਹ ਗੱਲ ਕਹੀ ਗਈ ਹੈ ਵੀ ਜਿਹੜੇ ਪੇਂਡੂ ਵਿਕਾਸ ਪੰਚਾਇਤ ਵਿਭਾਗ ਨਾਲ ਸੰਬੰਧਿਤ ਬਲਾਕ ਨੇ, ਜਿਹੜੇ ਪੰਜਾਬ ਦੇ ਸਾਰੇ ਬਲਾਕ ਨੇ, ਉਹਨਾਂ ਦਾ ਪੁਨਰ ਗਠਨ ਕੀਤਾ ਜਾਊਗਾ। ਉਹਨਾਂ ਨੂੰ ਦੁਬਾਰਾ ਜਿਹੜਾ ਆ ਪੂਰੀ ਤਰ੍ਹਾਂ ਘੋਖ ਕੇ ਤੇ ਉਹਨਾਂ ਦੇ ਪੁਨਰਗਠਨ ਕੀਤਾ ਜਾਊਗਾ, ਰੀਸਟਰਕਚਰਿੰਗ ਕੀਤੀ ਜਾਊਗੀ, ਕਿਉਂਕਿ ਇਹ ਗੱਲ ਕਹੀ ਗਈ ਹੈ ਵੀ ਜਿਹੜੇ ਬਲਾਕਾਂ 'ਚ ਪਿੰਡ ਆਉਂਦੇ ਨੇ ਉਹ ਬੜੇ ਉੱਧੜ ਖੁੱਦੜੇ ਨੇ, ਉਹਦੇ ਨਾਲ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਸੀ ਤੇ ਇਸ ਮਾਮਲੇ ਨੂੰ ਰੈਸ਼ਨਲਾਈਜ਼ ਕਰਨ ਲਈ ਹੁਣ ਬਲਾਕ ਜਿਹੜੇ ਨੇ ਉਹਨਾਂ ਦਾ ਪੁਨਰਗਠਨ ਕੀਤਾ ਜਾਊਗਾ। ਇੱਕ ਪਿਛਲੀ ਕੈਬਨਿਟ 'ਚ ਸਰਕਾਰ ਨੇ ਓ ਟੀ ਐਸ ਸਕੀਮ ਲਿਆਂਦੀ ਸੀ, ਵਨ ਟਾਈਮ ਸਕੀਮ, ਔਰ ਇਸ ਸਕੀਮ ਤਹਿਤ ਵੱਡੇ ਪੱਧਰ ਤੇ ਰਾਹਤ ਦਿੱਤੀ ਸੀ ਜਿਹੜੇ ਪ੍ਰਾਪਰਟੀਆਂ ਦੇ ਮਾਲਕ ਸੀ ਜਾਂ ਪਲਾਟ ਹੋਲਡਰ ਸੀ, ਪਰ ਇਹ ਸਕੀਮ ਨਗਰ ਸੁਧਾਰ ਟਰਸਟਾਂ 'ਚ ਲਾਗੂ ਨਹੀਂ ਸੀ ਕੀਤੀ। ਅੱਜ ਕੈਬਨਿਟ ਨੇ ਨਗਰ ਸੁਧਾਰ ਟਰਸਟਾਂ ਅਧੀਨ ਆਉਂਦੀਆਂ ਇਹੋ ਜਿਹੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹਨਾਂ ਉੱਪਰ ਵੀ ਓ ਟੀ ਐਸ ਸਕੀਮ ਲਾਗੂ ਕਰ ਦਿੱਤੀ ਹੈ ਔਰ ਪੀਨਲ ਵਿਆਜ ਜਿਹੜੇ ਜਿਹੜੇ ਪਲਾਟ ਹੋਲਡਰ ਨੇ ਉਹਨਾਂ ਦੇ ਪੀਨਲ ਵਿਆਜ ਮੁਆਫ ਕਰ ਦਿੱਤੇ ਨੇ। ਨਾਲ ਇਹ ਵੀ ਗੱਲ ਕਹੀ ਹੈ ਵੀ ਜਿਹੜੇ ਜਿਹੜੇ ਗੈਰ ਉਸਾਰੀ ਫੀਸਾਂ ਸੀ ਜਾਂ ਜੁਰਮਾਨੇ ਸੀ, ਜਿਹੜੇ ਸਮੇਂ ਸਿਰ ਕੰਸਟਰਕਸ਼ਨ ਨਹੀਂ ਸੀ ਕਰ ਸਕੇ ਜਾਂ ਅੱਧੀ ਅਧੂਰੀ ਕਰ ਸਕੇ ਸੀ, ਉਹਨਾਂ ਤੇ ਜਿਹੜੇ ਜੁਰਮਾਨੇ ਫੀਸਾਂ ਲੱਗਦੀਆਂ ਸੀ ਉਹਦੇ ਵਿੱਚ ਪੰਜਾਹ ਪਰਸੈਂਟ ਪੰਜਾਹ ਫੀਸਦ ਜਿਹੜੀ ਛੋਟ ਦੇ ਕੇ ਉਹਨਾਂ ਨੂੰ ਵਿੱਤੀ ਰਾਹਤ ਜਿਹੜੀ ਆ ਦਿੱਤੀ ਜਾਊਗੀ। ਇਸੇ ਤਰ੍ਹਾਂ ਈਕੋ ਸੈਂਸਿਟਿਵ ਜ਼ੋਨ ਦੇ ਸੰਬੰਧ 'ਚ ਫੈਸਲਾ ਕੀਤਾ ਵੀ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਮੁਤਾਬਕ ਸੌ ਮੀਟਰ ਦੇ ਘੇਰੇ 'ਚ ਈਕੋ ਸੈਂਸਿਟਿਵ ਜ਼ੋਨ ਜਿਹੜਾ ਨਿਰਧਾਰਤ ਕੀਤਾ ਜਾਊਗਾ, ਉਹਦੇ ਬਾਰੇ ਵੀ ਅੱਜ ਕੈਬਨਿਟ ਨੇ ਫੈਸਲਾ ਲਿਆ। ਇੱਕ ਹੋਰ ਅਹਿਮ ਫੈਸਲਾ ਲਿਆ ਖਾਸ ਕਰਕੇ ਦਲਿਤ ਭਾਈਚਾਰੇ ਲਈ। ਇਹ ਗੱਲ ਕਹੀ ਗਈ ਪੰਜਾਬ ਸਰਕਾਰ ਵੱਲੋਂ, ਖਾਸ ਕਰਕੇ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਕੈਬਨਿਟ ਮੀਟਿੰਗ ਤੋਂ ਬਾਅਦ ਇਹ ਗੱਲ ਕਹੀ ਵੀ ਸਰਕਾਰੀ ਵਕੀਲ ਜਿਹੜੇ ਨੇ ਉਹਨਾਂ ਦੀ ਦੇਸ਼ ਦੇ ਕਿਸੇ ਸੂਬੇ ਵਿੱਚ ਵੀ ਉਹਨਾਂ ਉੱਪਰ ਰਿਜ਼ਰਵੇਸ਼ਨ ਲਾਗੂ ਨਹੀਂ ਹੁੰਦੀ, ਪਰ ਪਿਛਲੇ ਸਮੇਂ ਪੰਜਾਬ ਸਰਕਾਰ ਨੇ ਸਰਕਾਰੀ ਵਕੀਲਾਂ ਦੀ ਭਰਤੀ ਵਿੱਚ ਵੀ ਰਿਜ਼ਰਵੇਸ਼ਨ ਲਾਗੂ ਕੀਤੀ ਸੀ ਔਰ ਅਠਵੰਜਾ ਪੋਸਟਾਂ ਜਿਹੜੀਆਂ ਉਹ ਰਿਜ਼ਰਵੇਸ਼ਨ ਦੇ ਅਧੀਨ ਆਉਂਦੀਆਂ ਸੀ, ਪਰ ਕੁਝ ਕੰਡੀਸ਼ਨਾਂ ਇੰਨੀਆਂ ਸਖਤ ਸੀ, ਟੇਢੀਆਂ ਮੇਢੀਆਂ ਸੀ, ਜਿਹਦੇ ਕਰਕੇ ਰਿਜ਼ਰਵ ਕੈਟਾਗਰੀ ਦੀਆਂ ਪੋਸਟਾਂ ਅਠਵੰਜਾ ਫੀਸਦ ਪੂਰੀਆਂ ਨਹੀਂ ਸੀ ਭਰੀਆਂ ਗਈਆਂ, ਅਠਵੰਜਾ ਪੋਸਟਾਂ, ਔਰ ਪੰਦਰਾਂ ਪੋਸਟਾਂ ਖਾਲੀ ਰਹੀਆਂ ਸੀ। ਇਹ ਗੱਲ ਕਹੀ ਗਈ ਆ ਵੀ ਇਸ ਐਕਟ ਵਿੱਚ ਜਿਹੜੀ ਇਨਕਮ ਦਾ ਨਿਰਧਾਰਤ ਕੀਤੀ ਸੀ ਉਹ ਸਰਕਾਰੀ ਡਾਕਟਰਾਂ ਦੇ ਸਰਕਾਰੀ ਸੌਰੀ ਸਰਕਾਰੀ ਵਕੀਲਾਂ ਦੇ ਵੱਖ-ਵੱਖ ਵਰਗਾਂ ਲਈ ਵੀਹ ਲੱਖ, ਪੰਦਰਾਂ ਲੱਖ, ਦਸ ਲੱਖ, ਸੱਤ ਲੱਖ ਤੇ ਸਾਢੇ ਤਿੰਨ ਲੱਖ ਨਿਰਧਾਰਤ ਕੀਤੀ ਸੀ, ਪਰ ਹੁਣ ਇਹ ਘਟਾ ਕੇ ਵੀਹ ਲੱਖ ਦੀ ਥਾਂ ਤੇ ਦਸ ਲੱਖ, ਪੰਦਰਾਂ ਲੱਖ ਦੀ ਥਾਂ ਤੇ ਸਾਢੇ ਸੱਤ ਲੱਖ, ਦਸ ਲੱਖ ਦੀ ਥਾਂ ਤੇ ਪੰਜ ਲੱਖ, ਸੱਤ ਲੱਖ ਦੀ ਥਾਂ ਤੇ ਸਾਢੇ ਤਿੰਨ ਲੱਖ ਤੇ ਸਾਢੇ ਤਿੰਨ ਲੱਖ ਦੀ ਥਾਂ ਤੇ ਇੱਕ ਲੱਖ ਪਝੱਤਰ ਹਜ਼ਾਰ ਕਰ ਦਿੱਤੀ ਹੈ। ਔਰ ਇਹ ਛੋਟ ਦੇਣ ਨਾਲ, ਇਹ ਜਿਹੜੀ ਐਕਟ ਵਿੱਚ ਸੋਧ ਕਰਨ ਨਾਲ ਹੁਣ ਜਿਹੜੀਆਂ ਰਿਜ਼ਰਵ ਕੈਟਾਗਰੀ ਦੀਆਂ ਪੰਦਰਾਂ ਪੋਸਟਾਂ ਇਹ ਸਖਤ ਸ਼ਰਤਾਂ ਕਰਕੇ ਭਰੀਆਂ ਨਹੀਂ ਸੀ ਜਾਂਦੀਆਂ, ਇਹ ਭਰੀਆਂ ਜਾਣਗੀਆਂ ਤੇ ਟੋਟਲ ਅਠਵੰਜਾ ਜਿਹੜੀਆਂ ਪੋਸਟਾਂ ਨੇ ਉੱਥੇ ਰਿਜ਼ਰਵੇਸ਼ਨ ਦਾ ਦਲਿਤ ਭਾਈਚਾਰੇ ਨੂੰ ਲਾਭ ਮਿਲ ਸਕੇ।